ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੋਕੜ ਗੱਬਣ ਬੈੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਤੋਂ ਬਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਣਾ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਠੀਕ ਠਾਕ ਡਾਕਟਰ ਸਾਹਿਬ।
ਨਾਮ ਤੇ ਐਡਰੈਸ ਬੋਲ।
ਨਾਮ ਗੁਰਵਿੰਦਰ ਸਿੰਘ ਜੀ, ਪਿੰਡ ਆਦਮਪੁਰਾ ਜੀ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹੂੰ ਹੂੰ ਠੀਕ ਆ ਬਾਈ, ਨੇੜੇ ਪਿੰਡ ਬਾਈ ਆਦਮਪੁਰੇ ਦੇ?
ਨੇੜੇ ਇੱਧਰ ਸਲਾਦਪੁਰਾ ਰਹਿ ਗਿਆ ਡਾਕਟਰ ਸਾਹਿਬ, ਇੱਧਰ ਦੀਨਾ ਸਾਹਿਬ ਰਹਿ ਗਿਆ ਜੀ, ਇੱਧਰ ਨਿਹਾਲ ਸਿੰਘ ਵਾਲਾ ਵੀ ਕੋਲ ਹੀ ਹੈ ਜੀ ਆਪਣੇ।
ਠੀਕ ਆ। ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਬਿਆਸੀ ਜੀ, ਅੜਤਾਲੀ ਸੱਤ ਸੌ ਇੱਕੀ।
ਹੂੰ। ਠੀਕ ਆ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਵੀ ਆ?
ਇਹ ਪਹਿਲਾ ਸੂਆ ਸੂਈ ਹੈ ਡਾਕਟਰ ਸਾਹਿਬ, ਦੂਜੇ ਸੂਏ ਵਾਸਤੇ ਦੋ ਮਹੀਨਿਆਂ ਦੀ ਗੱਭਣ ਆ ਜੀ।
ਠੀਕ ਆ। ਚੈੱਕ
ਕੱਲ੍ਹ ਹੀ ਚੈੱਕ ਕੱਲ੍ਹ ਹੀ ਕਰਾਈਏ ਚੈੱਕ।
ਓਕੇ ਬਾਈ।
ਹਾਂਜੀ।
ਦੁੱਧ ਕਿੰਨਾ ਚੋਣ ਵਾਲਾ?
ਦੁੱਧ ਹੁਣ ਡਾਕਟਰ ਸਾਹਿਬ ਛੇ ਸੱਤ ਲੀਟਰ ਦੇ ਵਿੱਚ ਬਚਾਈ।
ਓਕੇ।
ਹਾਂਜੀ।
ਛੇ ਸੱਤ ਲੀਟਰ ਦੁੱਧ ਬਾਈ ਕਹਿੰਦਾ ਤਿਆਰ ਆ ਬਾਈ। ਫੇਸ ਬੜਾ ਚੰਗਾ, ਬਰੀਡ ਕਰਮ ਵਾਲੀ ਦੇ ਫੁੱਲ ਆ, ਨਾਸਾਂ ਗੁਲਾਬੀ ਆ। ਤੋਰ ਦੇ ਬਾਈ, ਤੋਰ ਕੇ ਦਿਖਾ ਦੇ। ਚਵਾਈ ਚੁਈ ਕਿਵੇਂ ਆ?
ਚਵਾਈ ਇੱਕ ਨੰਬਰ ਆ ਡਾਕਟਰ ਸਾਹਿਬ, ਪੂਰੀ ਠੰਡੀ ਸੀਲ ਆ ਜੀ।
ਠੰਡੀ ਠੰਡੀ ਫੁੱਲ ਆ ਬਾਈ? ਠੀਕ ਆ ਬਾਈ, ਠੰਡੀ ਬਾਈ ਕਹਿੰਦਾ ਫੁੱਲ ਆ, ਅੰਦਰ ਹੀ ਤੋਰ ਦੋ ਕੋਈ। ਕੱਦ ਚੰਗਾ, ਪ੍ਰਿੰਟ ਚੰਗਾ, ਤੋਰਾ ਚੰਗਾ, ਆਰਡਰ ਕਮਾਲ ਦਾ। ਟਾਈਮ ਹਜੇ ਬਾਈ ਕੁਛ ਵੀ ਨਹੀਂ ਹੋਇਆ, ਸ਼ਾਮ ਤੱਕ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਫੇਸ ਦੇਖੋ, ਫੇਸ ਬੜਾ ਚੰਗਾ, ਕੱਦ ਵੱਡ ਬਰੀਡ ਕਰਮ ਵਾਲੀ ਦੇ ਫੁੱਲ ਆ ਬਾਈ। ਤੇ ਮੁੱਲ ਕੀ ਆ ਵੀਰੇ? ਜਾਇਜ਼ ਆ?
ਮੁੱਲ ਡਾਕਟਰ ਕੋ ਮਰਜ਼ੀ ਕਰਾ ਲਓ, ਬਸ ਲੈਣ ਦੇਣ ਦਾ ਪੰਜਾਹ ਹਜ਼ਾਰ ਆ ਜੀ।
ਮਾਨਤਾਨ ਹੋ ਜੂ?
ਬਾ ਮਾਨਤਾ ਨਹੀਂ ਹੋਊਗਾ ਜੀ ਵਿੱਚੋਂ।
ਠੀਕ ਆ ਬਾਈ, ਮੁੱਲ ਕਰਾਉਣਾ ਬਾਈ ਕਹਿੰਦਾ ਜਿਹੜਾ ਮਰਜ਼ੀ ਕਰਾ ਲਓ, ਪੰਜਾਹ ਹਜ਼ਾਰ ਦੀ ਬੈਡ ਦੇ ਦਾਂਗੇ, ਬਾਕੀ ਵਿੱਚੋਂ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ। ਬਹੁਤ ਸੋਹਣਾ ਆਰਡਰ ਆ ਬਾਈ, ਢਿੱਲਾਂ ਢੁੱਲਾਂ ਬਹੁਤ ਪਈਆਂ, ਸ਼ਾਮ ਤੱਕ ਆਰਡਰ ਜਿਹੜਾ ਵਧੀਆ ਤਿਆਰ ਕਰ ਲੂ। ਕੱਦ ਚੰਗਾ, ਪ੍ਰਿੰਟ ਚੰਗਾ, ਬਰੀਡ ਚੰਗੀ ਆ, ਥਣ ਬਹੁਤ ਚੰਗਾ, ਚਵਾਈ ਵੀ ਬਾਈ ਕਹਿੰਦਾ ਨੰਬਰ ਇੱਕ, ਠੰਡੀ ਸੀਲ ਆ ਬਾਈ। ਘਰ ਦੀ ਬੈੜ ਆ ਬਾਈ ਦਾ, ਕੋਈ ਵਪਾਰ ਦਾ ਕੰਮ ਨਹੀਂ। ਕਿਸੇ ਵੀਰ ਨੂੰ ਬੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।